ਬਰਨਾਲਾ ਵਾਇਆ ਹਠੂਰ ਤੋਂ ਜਗਰਾਉਂ ਨੂੰ ਚੱਲਣ ਵਾਲੀਆਂ ਮਿੰਨੀ ਬੱਸਾਂ ਨੇ ਅੱਜ ਹਠੂਰ ਵਿਖੇ ਚੱਕਾ ਜਾਮ ਕਰ ਦਿੱਤਾ। ਜਿੱਥੇ ਉਹਨਾਂ ਨੇ ਆਪਣੀਆਂ ਬੱਸਾਂ ਨਹੀਂ ਚਲਾਈਆਂ, ਉੱਥੇ ਉਹਨਾਂ ਨੇ ਹੋਰ ਕੋਈ ਬੱਸ ਨੂੰ ਵੀ ਇਸ ਰੂਟ ਤੇ ਚੱਲਣ ਨਹੀਂ ਦਿੱਤਾ, ਜਿਸ ਕਰਕੇ ਅੱਜ ਹਠੂਰ, ਲੱਖਾ, ਮਾਣੂਕੇ, ਡੇੜਕਾ, ਭੈਣਪੁਰਾ ਅਖਾੜਾ ਤੋਂ ਜਗਰਾਉਂ ਜਾਣ ਵਾਲੀਆਂ ਸਵਾਰੀਆਂ ਖੱਜਲ ਖੁਆਰ ਹੁੰਦੀਆਂ ਰਹੀਆਂ। ਆਖਰ ਕੀ ਕਾਰਨ ਹੈ, ਇਹਨਾਂ ਨੇ ਚੱਕਾ ਜਾਮ ਕਿਉਂ ਕੀਤਾ? ਆਓ ਉਹਨਾਂ ਦੀ ਜ਼ੁਬਾਨੀ ਹੀ ਆਪਾਂ ਸੁਣਦੇ ਹਾਂ।
ਸਾਡੇ ਸਾਰੇ ਟਰਾਂਸਪੋਰਟ ਭਰਾਵਾਂ ਵੱਲੋਂ ਸਤਿ ਸ੍ਰੀ ਅਕਾਲ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡੇ 15 ਬੱਸਾਂ ਹਠੂਰ ਤੋਂ ਜਗਰਾਉਂ ਰੂਟ ਤੇ ਮਿੰਨੀ ਬੱਸਾਂ ਚੱਲ ਰਹੀਆਂ ਨੇ ਜੀ। ਅਸੀਂ ਉਸ ਦੇ ਵਿੱਚ 30 ਬੰਦੇ ਕੰਮ ਕਰਦੇ ਹਾਂ, ਕੰਡਕਟਰ ਡਰਾਈਵਰ ਜੀ। ਪਰ ਸਾਡੇ TTI ਸਾਹਿਬ ਤੇ RTO ਸਾਹਿਬ ਪਟਿਆਲਾ ਨੇ ਰਾਤੋਂ ਰਾਤ ਨਵੇਂ ਟਾਈਮ ਟੇਬਲ ਜਾਰੀ ਕਰਤੇ ਜੀ। ਜੇ ਨਵੇਂ ਟਾਈਮ ਟੇਬਲ ਚੱਲਦੇ ਆ ਤਾਂ ਸਾਡੇ 20 ਬੰਦੇ ਸਾਡੇ ਵਿਹਲੇ ਹੁੰਦੇ ਆ ਜੀ, ਸਾਡੀਆਂ ਪੰਜ ਬੱਸਾਂ ਹੀ ਚੱਲਣਗੀਆਂ। ਪਰ ਇਸ ਲਈ ਅਸੀਂ ਅੱਗੇ ਬੇਨਤੀ, TTI ਸਾਹਿਬ ਅਤੇ RTO ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਜੇ ਸਾਨੂੰ ਇਨਸਾਫ ਨਹੀਂ ਮਿਲੂਗਾ ਤਾਂ ਅਸੀਂ ਅਣਮਿੱਥੇ ਸਮੇਂ ਲਈ ਸਾਡੇ ਟਰਾਂਸਪੋਰਟ ਭਰਾ ਸਾਰੇ ਹੜਤਾਲ ਕਰਨਗੇ ਜੀ।
ਨਹੀਂ, ਇਹ ਮਤਲਬ ਤੁਹਾਡੀ ਕਿਸੇ ਦੀ ਵੀ ਸਲਾਹ ਨਹੀਂ ਲਈ?
ਨਹੀਂ, ਸਾਡੇ ਕਿਸੇ ਮਾਲਕ ਦੀ ਨਾ ਕਿਸੇ ਦੀ ਵੀ ਸਲਾਹ ਨਹੀਂ ਲਈ ਜੀ। ਸਾਡਾ ਕਿਸੇ ਮਾਲਕ ਦਾ ਕੋਈ ਸਾਈਨ ਨਹੀਂ ਗਾ ਜੀ, ਨਾ ਕੋਈ ਮੋਹਰ ਲੱਗੀ ਆ, ਨਾ ਕੋਈ ਸਾਈਨ ਹੋਇਆ ਜੀ।
ਇਹ ਰੂਟ ਕਿੱਥੋਂ ਤੋਂ ਕਿੱਥੇ ਚੱਲਦਾ?
ਰੂਟ ਇਹ ਚੱਲਦਾ ਜਗਰਾਉਂ ਤੋਂ ਹਠੂਰ ਚੱਲ ਰਿਹਾ ਜੀ।
ਗੱਡੀਆਂ ਵਿੱਚ ਪਾਈਆਂ
ਗੱਡੀਆਂ ਬਰਨਾਲਿਓਂ ਵੀ ਜੀ ਨਵੇਂ ਟਾਈਮ ਟੇਬਲ ਬਣਾ ਕੇ ਉਹਨਾਂ ਨੇ ਨਵੇਂ ਪਾਏ ਆ ਜੀ।
ਉਹਨਾਂ ਨੇ ਮਤਲਬ ਰੂਟ ਕਿਉਂ ਚੇਂਜ ਕਰਤੇ, ਤੁਹਾਨੂੰ ਕੀ ਲੱਗਦਾ?
ਸਾਨੂੰ ਉਹਨਾਂ ਨੇ ਜੀ ਨਾਲ ਮਿਲ ਕੇ ਹੋਰ ਬੰਦਿਆਂ ਦੇ ਟਰਾਂਸਪੋਰਟ ਦੇ ਨਾਲ ਸਾਡੀਆਂ ਮਿੰਨੀ ਬੱਸਾਂ ਖਤਮ ਕਰਤੀਆਂ। ਸਾਨੂੰ ਦਿੱਤੇ ਆ ਜੀ 5-5 ਮਿੰਟ ਹੀ ਦਿੱਤੇ ਆ, ਵੱਡੀਆਂ ਗੱਡੀਆਂ ਨੂੰ 20-20 ਮਿੰਟ ਡਬਲ ਟਾਈਮ ਕਰਕੇ ਉਹਨਾਂ ਨੇ ਚਲਾਈਆਂ ਜੀ ਨਵੇਂ ਟਾਈਮ ਟੇਬਲਾਂ ਦੇ ਵਿੱਚ।
ਯਾਨੀ ਆਪਦੇ ਖਾਸ ਚਹੇਤਿਆਂ ਨੂੰ ਉਹਨਾਂ ਨੇ ਦੇਣ ਲਈ।
ਹਾਂਜੀ। ਹਾਂਜੀ ਹਾਂਜੀ, ਆਪਣੇ ਖਾਸ ਬੰਦਿਆਂ ਲਈ ਨਵੇਂ ਟਾਈਮ ਉਹਨਾਂ ਨੇ ਵਿੱਚ ਪਾ ਕੇ ਜੀ ਚਲਵਾਤੇ, ਮਿੰਨੀ ਬੱਸਾਂ ਖਤਮ ਕਰਤੀਆਂ। ਪੰਜ ਗੱਡੀਆਂ ਹੀ ਸਾਡੀਆਂ ਚੱਲਣਗੀਆਂ 15 ਗੱਡੀਆਂ ਦੇ ਵਿੱਚੋਂ। 20 ਬੰਦੇ ਸਾਡੇ ਕਿੱਧਰ ਜਾਣਗੇ ਜੀ? ਵਿਹਲੇ ਹੋ ਕੇ ਦੱਸੋ ਕਿੱਥੇ ਜਾਣਗੇ ਜੀ? ਅਸੀਂ ਇੱਥੋਂ ਹੀ ਕਮਾ ਕੇ ਲੈ ਕੇ ਜਾਂਦੇ ਹਾਂ, ਇੱਥੇ ਹੀ ਕੰਮ ਕਰਨਾ ਜੀ।
ਸਰਕਾਰ ਤੋਂ ਮੰਗ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ। ਜੇ ਨਹੀਂ ਇਨਸਾਫ ਦਿੱਤਾ ਜਾਊ ਤਾਂ ਅਸੀਂ ਜੀ ਓਨੇ ਦਿਨ ਹੜਤਾਲ ਰੱਖਾਂਗੇ ਜੀ। TTI ਸਾਹਿਬ ਦੇ ਦਫ਼ਤਰ ਅੱਗੇ ਜਾ ਕੇ ਵੀ ਹੜਤਾਲ ਕਰਾਂਗੇ ਜੀ, ਉੱਥੇ ਧਰਨਾ ਲਾਵਾਂਗੇ ਜੀ।
ਤੁਹਾਡੀ ਕੋਈ ਗੱਲ ਹੋਈ ਸੀ TTO ਨਾਲ ਜਾਂ RTO ਨਾਲ ਜਾਂ ਕਿਸੇ ਹੋਰ?
ਨਹੀਂ, ਸਾਡੀ ਕੋਈ ਗੱਲ ਨਹੀਂ ਹੋਈ ਜੀ। ਹਾਂਜੀ।
ਤੇ ਪ੍ਰਸ਼ਾਸਨ ਦੇ ਨਾਲ, ਕੋਈ SDM ਨਾਲ ਜਾਂ ਇਹਨਾਂ ਦੇ ਨਾਲ ਕੋਈ?
ਦਰਖਾਸਤ ਦਿੱਤੀ ਹੈ?
ਦਰਖਾਸਤ ਦਿੱਤੀ ਹੈ ਜੀ ਸਾਡੀ।
ਕਿਹਨੂੰ ਦਿੱਤੀ ਹੈ?
ਹਠੂਰ ਥਾਣੇ ਵਿੱਚ ਦਰਖਾਸਤ ਦਿੱਤੀ ਗਈ ਹੈ ਸਾਡੀ। ਹਾਂਜੀ।
ਕਿੰਨੀਆਂ ਨੂੰ ਮਾਰਦਾ।
ਹਾਂਜੀ ਬਾਈ, ਇਹ ਜਿਹੜੇ ਆਪਣੇ ਨਵੇਂ ਟਾਈਮ ਜਾਰੀ ਕੀਤੇ, ਰਾਤੋਂ ਰਾਤ ਟਾਈਮ ਜਾਰੀ ਹੋ ਗਏ ਸੀਗੇ ਤੇ ਸਾਨੂੰ ਬਿਨਾਂ ਹੀ ਦੱਸੇ ਵੱਡੇ ਘਰਾਣਿਆਂ ਨੇ ਸਾਨੂੰ ਮਾਰ ਕੇ ਆਪਦੇ ਟਾਈਮ ਹੀ ਜਾਰੀ ਕਰ ਲਈ ਰਾਤੋਂ ਰਾਤ ਹੀ। ਹਾਂਜੀ, ਇਤਰਾਜ਼ ਦਿੱਤਾ ਜੀ 29 ਤਰੀਕ ਨੂੰ ਜੀ।
ਕੀ ਕਹਿੰਦੇ?
ਉਹ ਮੰਨੇ ਨਹੀਂ ਜੀ ਉਹਨਾਂ ਨੇ, ਮੰਨਿਆ ਨਹੀਂ ਤੇ ਇਹ ਟਾਈਮ ਬਣ ਗਈ ਜੀ।
ਕਿਹਨੂੰ ਇਤਰਾਜ਼ ਦਿੱਤਾ ਜੀ?
ਇਹ ਪਟਿਆਲੇ ਜੀ, ਆਰਟੀਓ ਸਾਹਿਬ ਨੂੰ ਜੀ।
ਤੇ ਸਾਰੇ ਟਰਾਂਸਪੋਰਟ ਭਰਾਵਾਂ ਨੇ ਅੱਜ ਸਵੇਰ 5 ਤਰੀਕ ਤੋਂ ਜੀ ਹੜਤਾਲ ਜਾਰੀ ਕਰਤੀ। ਜਿੰਨਾ ਟਾਈਮ ਸਾਡੀ ਕੋਈ ਸੁਣਵਾਈ ਨਹੀਂ ਹੋਵੇਗੀ, ਅਣਮਿੱਥੇ ਸਮੇਂ ਲਈ ਅਸੀਂ ਹੜਤਾਲ ਕਰਕੇ ਰੱਖੇ, ਨਾ ਕੋਈ ਗੱਡੀ ਚਲਾਵਾਂਗੇ ਤੇ ਨਾ ਅਸੀਂ ਚੱਲਣ ਦੇਵਾਂਗੇ ਜੀ। ਹਠੂਰ ਤੋਂ ਜਗਰਾਉਂ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਟਾਈਮ ਟੇਬਲ ਸਹੀ ਹੋਣਗੇ ਤਾਂ ਅਸੀਂ ਚੱਲਾਉਣ ਦੇਵਾਂਗੇ ਜੀ।